ਕੀ ਜ਼ਾਣਨ ਨੂੰ ਇਹ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਉਹ ਜਿਹੜਾ ਦਰਿੰਦਾ ਆ ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਹੜੇ ਬਾਹਰੋਂ ਇਦਾਂ ਆਉਂਦੇ ਆ ਪ੍ਰਵਾਸੀ ਆਉਂਦੇ ਆ ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਉਹਨਾਂ ਦੀ ਜਿਹੜੀ ਪੀਸੀ ਜੀ ਆਉਂਦੀ ਆ ਉਹ ਕਰਵਾ ਕੇ ਫੇਰ ਪੰਜਾਬ 'ਚ ਉਹਨਾਂ ਨੂੰ ਇੰਟਰ ਕਰਨ ਕਰਨ ਦੇਣਾ ਚਾਹੀਦਾ ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਵੀ ਇਸਾਰ ਕੋਲ ਹੁੰਦਾ ਸੇ ਇਹ ਮੇਰੀ ਬੇਨਤੀ ਹੈ ਜਿਹੜਾ 20 ਤਰੀਕ ਦੇ ਸ਼ਨੀਵਾਰ ਨੂੰ ਅਸੀਂ ਰੋਸ਼ਨ ਗਰਾਊਂਡ ਵਿਖੇ ਪ੍ਰੋਗਰਾਮ ਵਿਖਾਇ ਸੀ ਉਹ ਜਿਹੜਾ ਪ੍ਰੋਗਰਾਮ ਆ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਹੀ ਇੱਕ ਕੋਈ ਥਾਂ ਦੇ ਉੱਤੇ ਇਹ ਜਿਹੜਾ ਕੀਤਾ ਜਾਵੇਗਾ ਜਿਵੇਂ ਜਿਵੇਂ ਇਹਨਾਂ ਦੇ ਪ੍ਰੋਗਰਾਮ ਅਲਿਖਿਆ ਉਹਦੇ ਵਿੱਚ ਅਸੀਂ ਵੱਧ ਚੜ ਕੇ ਸਾਰੇ ਸ਼ਮੂਲੀਅਤ ਕਰਾਂਗੇ ਸਰਦਾ ਦੇ ਫੁੱਲ ਜਿਹੜੇ ਭੇਟ ਕਰਨ ਤੋਂ ਉਪਰੰਤ ਜਿਹੜਾ ਮਾਰਚ ਆ ਉਹ ਇੱਕ ਵੱਡੇ ਕਾਫਲੇ ਦੇ ਵਿੱਚ ਜਿਹੜਾ ਇਥੋਂ ਚੱਲ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਪਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜੀਆਂ ਜਿਹੜੀਆਂ ਤਣਾਉਣੀਆਂ ਹਰਕਤਾਂ ਜਾਂ ਪੰਜਾਬ ਦੇ ਸੂਬੇ ਨੂੰ ਕੋਈ ਲੰਬੂ ਲਾਉਣ ਵਾਲੀਆਂ ਜਿਹੜੀਆਂ ਗੱਲਾਂ ਜਾਂ ਸਰਕਾਰ ਦੇ ਜਿਹੜੇ ਮਾੜੇ ਮਨਸੂਬੇ ਆ ਉਹ ਅਸੀਂ ਹੁਣ ਪੂਰੇ ਨਹੀਂ ਹੋਣ ਦੇਣੇ ਸੋ ਇਸ ਕਰਕੇ ਸਾਰੇ ਸਾਥੀਆਂ ਨੂੰ ਆਪਣਿਆਂ ਨੂੰ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ 20 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਇੱਥੇ ਗੁਰਦੁਆਰਾ ਸਿੰਘ ਸਵਾ ਵਿਖੇ ਪਹੁੰਚ ਕੇ ਤੇ ਇਕੱਠੇ ਹੋ ਕੇ ਜਿਹੜਾ ਅਗਲਾ ਪ੍ਰੋਗਰਾਮ ਹੋਲੀ ਕਾਂਗੇ ਸਿਆਦੇ ਆਊਟਰ ਇਲਾਕਿਆਂ ਚ ਹਜੇ ਵੀ ਕੁਝ ਅਪਰਵਾਸੀ ਭਾਰਤੀ ਭਈਏ ਜਿਹੜੇ ਆ ਉਹ ਅਨਲੀਗਲ ਤੌਰ ਤੇ ਰਹਿੰਦੇ ਪਏ ਆ ਉਹਨਾਂ ਦੀ ਵੈਰੀਫਿਕੇਸ਼ਨ ਲਈ ਆਪਾਂ ਕੀ ਕਦਮ ਚੱਕ ਰਹੇ ਆ ਦੇਖੋ ਜੀ ਇਸੇ ਸਬੰਧ ਦੇ ਵਿੱਚ ਆਪਾਂ ਜਿਹੜਾ ਮਾਰਚ ਕੱਢਣਾ ਮੈਂ ਆਪਣੇ ਸ਼ਹਿਰ ਦੀ ਹੀ ਗੱਲ ਕਰਦਾ ਮੈਂ ਤੁਹਾਡਾ ਜਿੰਨਾ ਪੰਘੀ ਚੋਆ ਉਹਦੇ ਵਿੱਚ ਜਿੰਨੇ ਵੀ ਅਨਲੀਗਲ ਬੈਠੇ ਨੇ ਉਹ ਚਾਹੇ ਛੰਨਾ ਪਾ ਕੇ ਬੈਠੇ ਨੇ ਚਾਹੇ ਕੁਲੀਆਂ ਪਾ ਕੇ ਬੈਠੇ ਨੇ ਨੀਵੇਂ ਥਾਂ ਤੇ ਕੁਦਰਤੀ ਆਫਤਾਂ ਆਉਣੀਆਂ ਲੇਕਿਨ ਜਿਸ ਵੇਲੇ ਉਹ ਕੁਦਰਤੀ ਆਫਤ ਆਉਂਦੀ ਆ ਤੇ ਫਿਰ ਸਭ ਤੋਂ ਵੱਧ ਜਿਹੜਾ ਹਮਦਰਦ ਵੀ ਆਪਾਂ ਹੀ ਉਹਨਾਂ ਦੇ ਬਣਦੇ ਆ لیکن ਉਹਨਾਂ ਦਾ ਜਿਹੜਾ ਬਹਿਸ਼ਨ ਤਾਂ ਉਹਦਾ ਜਿਹੜਾ ਫਿਰ ਅ ਮੈਂ ਕਸਟਮਰ ਉਹ ਵੀ ਅਸੀਂ ਬਣਦੇ ਆ ਉਹ ਸਾਡੇ ਤੇ ਦੂਸਰੀ ਗੱਲ ਇਹ ਇਹਦੇ ਵਿੱਚ ਕੋਈ ਅਤਕਤਨੀ ਨਹੀਂ ਕਿ ਰਹੀਮਪੁਰ ਮੰਡੀ ਦੇ ਵਿੱਚ ਜਿੰਨਾ ਕਿ ਇਹਨਾਂ ਦਾ ਬੋਲਬਾਲਾ ਜੇ ਉੱਥੇ ਆਪਣਾ ਪੰਜਾਬੀ ਕੋਈ ਰੇੜੀ ਲਾਉਣੀ ਚਾਹੁੰਦਾ ਤਾਂ ਇਹ ਉਹਦੀ ਰੇੜੀ ਨਹੀਂ ਲੱਗਣ ਦਿੰਦੇ ਤੇ ਇੱਥੋਂ ਤੱਕ ਕਿ ਪ੍ਰਸ਼ਾਸਨ ਤੇ ਜਿਹੜੇ ਸਿਆਸੀ ਆਕਾ ਉਹ ਵੀ ਸਾਡੀ ਗੱਲ ਨਹੀਂ ਸੁਣਦੇ ਸਿਰਫ ਤੇ ਸਿਰਫ ਵੋਟ ਦੀ ਰਾਜਨੀਤੀ ਕਰਕੇ ਉਹਨੇ ਜਿਹੜਾ ਪੰਜਾਬ ਦਾ ਸਾਡਾ ਕਲਚਰ ਆ ਆਪਸੇ ਜਿਹੜਾ ਭਾਈਚਾਰਾ ਆ ਉਹਨੂੰ ਇਹ ਜਿਹੜਾ ਲੋਕੀ ਗਵਾਉਣ ਦੀ ਕੋਸ਼ਿਸ਼ ਕਰਦੇ ਆ ਲੇਕਿਨ ਅਸੀਂ ਇਸ ਪਾਸੇ ਕਿਸੇ ਨੂੰ ਆਉਣ ਨਹੀਂ ਦੇਵਾਂਗੇ ਜਿਹੜਾ ਸਾਡਾ ਸਮਾਜ ਆ ਸਾਡੇ ਜਿਹੜੇ ਤਿਹਾੜ ਆ ਸਾਡੇ ਜਿਹੜੇ ਦੁੱਖ ਸੋਕ ਆ ਸਾਡੇ ਸਾਂਝ ਆ ਲੇਕਿਨ ਕਿਸੇ ਇੱਕ ਦੇ ਕਰਕੇ ਅਸੀਂ ਆਪਣਾ ਮਾਹੌਲ ਨਹੀਂ ਖਰਾਬ ਕਰਨਾ